ਜਿਹੜੇ ਹਰਿਆਣੇ ਦੇ ਮਾਨਨੀय ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਜੀ ਨੇ ਘੋਸ਼ਣਾ ਕੀਤੀ ਕਿ 1984 ਦੇ ਦੰਗਾ ਪੀੜਤਾਂ ਦੇ 125 ਪਰਿਵਾਰਾਂ ਦੇ ਸਦੱਸਿਆਂ ਨੂੰ ਨੌਕਰੀ ਦਿੱਤੀ ਜਾ ਰਹੀ ਹੈ, ਉਹਦਾ ਅਸੀਂ ਸਵਾਗਤ ਕਰ ਰਹੇ ਹਾਂ ਕਿ ਸ਼ਿਵ ਸੈਨਾ ਹਿੰਦੁਸਤਾਨ ਐਸਾ ਮੰਨਦੀ ਹੈ ਕਿ 1984 'ਚ ਜਿਹੜੇ ਦੰਗੇ ਹੋਏ, ਉਹ ਮਾਨਵਤਾ ਦੇ ਮੱਥੇ ਦੇ ਉੱਤੇ ਕਲੰਕ ਸੀਗੇ। ਪਰ ਨਾਲ ਨਾਲ ਅਸੀਂ ਭਾਜਪਾ ਨੂੰ ਇਹ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ 1984 ਦੇ ਦੰਗਾ ਪੀੜਤਾਂ ਦੇ ਲਈ ਬਹੁਤ ਕੁਝ ਦੇਣ ਦੀ ਗੱਲ ਕੀਤੀ ਹੈ, ਪਹਿਲਾਂ ਦੀਆਂ ਸਰਕਾਰਾਂ ਨੇ ਵੀ ਦਿੱਤੀਆਂ, ਪਰ ਪੰਜਾਬ 'ਚ ਜਿਹੜਾ ਖਾਲਿਸਤਾਨੀ ਆਤੰਕਵਾਦ ਰਿਹਾ, ਜਿਹਦੇ ਕਾਰਨ 35,000 ਹਿੰਦੂ ਤੇ ਦੂਸਰੇ ਵਰਗ ਦੇ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਜ਼ਖਮੀ ਹੋ ਗਏ ਜਾਂ ਮਾਈਗ੍ਰੇਟ ਹੋਣਾ ਪਿਆ, ਉਹਨਾਂ ਦੇ ਲਈ, ਉਹਨਾਂ ਦੇ ਵਿਸ਼ੇ ਤੇ ਨਾ ਤੇ ਕਾਂਗਰਸ ਸਰਕਾਰ ਨੇ ਕੋਈ ਕੰਮ ਕੀਤਾ ਔਰ ਸ਼ਿਵ ਸੈਨਾ ਹਿੰਦੁਸਤਾਨ ਨੇ 2003 ਅਮਰਿੰਦਰ ਸਿੰਘ ਦੀ ਜਿਹੜੀ ਸਰਕਾਰ ਸੀਗੀ, ਉਸ ਦੇ ਜ਼ਮਾਨੇ 'ਚ ਅਸੀਂ ਸੰਘਰਸ਼ ਕੀਤਾ ਕਿ ਜੋ 1984 ਦੇ ਦੰਗਾ ਪੀੜਤਾਂ ਨੂੰ ਮੁਆਵਜ਼ਾ ਸਹਾਇਤਾ ਦਿੱਤਾ ਜਾ ਰਿਹਾ ਹੈ, ਉਹਨਾਂ ਦੇ ਜ਼ਖਮਾਂ ਤੇ ਮਰਹਮ ਲਗਾਈ ਜਾ ਰਹੀ ਹੈ, ਉਸੇ ਤਰ੍ਹਾਂ ਦੇ ਜ਼ਖਮ ਪੰਜਾਬ ਦੇ 35,000 ਅੱਤਵਾਦ ਪੀੜਤ ਹਿੰਦੂਆਂ ਨੂੰ ਵੀ ਹੈਗੇ, ਉਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਮਰਹਮ ਲਗਾਈ ਜਾਏ। ਸ਼ਿਵ ਸੈਨਾ ਹਿੰਦੁਸਤਾਨ ਦੇ ਲੰਬੇ ਸੰਘਰਸ਼ ਤੋਂ ਬਾਅਦ ਉਹ 781 ਕਰੋੜ ਰੁਪਏ ਦਾ ਪੈਕੇਜ ਉਸ ਸਮੇਂ ਦੀ ਸਰਕਾਰ ਨੇ ਆਪਣੇ ਮੰਤਰੀ ਮੰਡਲ 31/5/2006 ਨੂੰ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਵੀ ਅਸੀਂ 781 ਕਰੋੜ ਰੁਪਏ ਦਾ ਪੈਕੇਜ ਉਹ ਅੱਤਵਾਦ ਪੀੜਤ 35,000 ਜਿਹੜੇ ਹਿੰਦੂ ਸੀਗੇ, ਤਮਾਮ ਪੰਜਾਬੀ ਲੋਕ ਸੀਗੇ, ਹੋਰ ਵਰਗਾਂ ਦੇ, ਉਹਨਾਂ ਨੂੰ ਦੇਣਾ ਚਾਹੁੰਦੇ ਹਾਂ। ਪਰ ਚਲਾਕੀ ਉਹਦੇ 'ਚ ਕੀਤੀ ਗਈ ਕਿ ਜੋਧਪੁਰ ਜੇਲ੍ਹ ਦੇ ਬੰਦੀਆਂ ਨੂੰ ਤਾਂ ਆਪਣੇ ਖਜ਼ਾਨੇ 'ਚ ਪੰਜਾਬ ਸਰਕਾਰ ਨੇ, ਕੈਪਟਨ ਅਮਰਿੰਦਰ ਨੇ ਪੈਸੇ ਦਿੱਤੇ, ਪਰ ਪੰਜਾਬ ਦੇ ਅੱਤਵਾਦ ਪੀੜਿਤ ਹਿੰਦੂਆਂ ਨੂੰ ਦੇਣ ਲਈ 781 ਕਰੋੜ ਰੁਪਇਆ ਉਸ ਸਮੇਂ ਦੇ ਮਨਮੋਹਨ ਸਿੰਘ ਜਿਹੜੇ ਪ੍ਰਧਾਨ ਮੰਤਰੀ ਸੀ ਕੇਂਦਰ 'ਚ, ਉਹਨਾਂ ਤੋਂ ਮੰਗਿਆ ਗਿਆ, ਉਹ ਪੈਸਾ ਨਹੀਂ ਮਿਲਿਆ। ਉਸ ਤੋਂ ਬਾਅਦ ਬੀਜੇਪੀ ਦੀ ਸਰਕਾਰ ਆ ਗਈ ਪੰਜਾਬ ਦੇ ਅੰਦਰ, ਅਕਾਲੀ ਦਲ ਭਾਜਪਾ ਕੋਲੀਸ਼ਨ ਦੀ ਦੋ ਵਾਰ ਸਰਕਾਰ ਰਹੀ। ਸ਼ਿਵ ਸੈਨਾ ਹਿੰਦੁਸਤਾਨ ਨੇ ਭਾਜਪਾ ਦੇ ਹੈੱਡਕੁਆਟਰ, ਪੰਜਾਬ ਦਾ ਜਿਹੜਾ ਹੈੱਡਕੁਆਟਰ ਹੈ ਚੰਡੀਗੜ੍ਹ, ਅਸੀਂ ਉੱਥੇ ਘਿਰਾਓ ਵੀ ਕੀਤਾ ਔਰ ਮੰਗ ਕੀਤੀ ਕਿ ਭਾਜਪਾ ਦੇ ਮੈਨੀਫੈਸਟੋ 'ਚ ਦਰਜ ਹੈ ਕਿ ਉਹ ਜਦੋਂ ਸੱਤਾ 'ਚ ਆਉਣਗੇ ਤੇ ਅੱਤਵਾਦ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ, ਉਹ ਮੁਆਵਜ਼ਾ 781 ਕਰੋੜ ਰੁਪਏ ਦਿਓ। ਪਰ ਭਾਜਪਾ ਦੀ ਸਰਕਾਰ ਨੇ ਆਪਣੇ ਦੋ ਟਰਮ ਦੀ ਪੰਜਾਬ ਦੀ ਸਰਕਾਰ 'ਚ ਨਹੀਂ ਦਿੱਤਾ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਮਨੋਹਰ ਲਾਲ ਖੱਟਰ ਜੀ ਭਾਜਪਾ ਦੀ ਸਰਕਾਰ ਹਰਿਆਣੇ 'ਚ ਚਲਾ ਰਹੇ ਸੀਗੇ, ਉਦੋਂ ਦੰਗਾ ਪੀੜਤ, 1984 ਦੇ ਦੰਗਾ ਪੀੜਤਾਂ ਨੂੰ ਇਹ ਮੁਆਵਜ਼ਾ ਕਿਉਂ ਨਹੀਂ ਦਿੱਤਾ ਗਿਆ? ਇਹ ਜਿਹੜਾ ਨੌਕਰੀਆਂ ਹੁਣ ਦਿੱਤੀਆਂ, ਉਸ ਸਮੇਂ ਕਿਉਂ ਨਹੀਂ ਦਿੱਤੀਆਂ ਗਿਆ? ਕਿਆ ਉਹਦੇ ਪਿੱਛੇ ਉਸੇ ਤਰ੍ਹਾਂ ਕਾਂਗਰਸ ਦੀ ਤੁਸ਼ਟੀਕਰਨ ਦੀ ਪਾਲਿਸੀ ਨਹੀਂ ਹੈ, ਜਿਸ ਤਰ੍ਹਾਂ ਕਾਂਗਰਸ ਆਪਣੇ ਜ਼ਮਾਨੇ 'ਚ ਵੋਟ ਹਾਸਲ ਕਰਨ ਦੇ ਲਈ ਉਸ ਸਮੇਂ ਦੇ ਅਲਪਸੰਖਿਅਕ ਵਰਗ ਨੂੰ ਨਜ਼ਰਅੰਦਾਜ਼ ਕਰਕੇ ਔਰ ਦੂਸਰੇ ਵਰਗ ਦੇ ਲੋਕਾਂ ਨੂੰ ਖੁਸ਼ ਕਰਨ ਦੀ ਪਾਲਿਸੀ ਕਰਦੀ ਸੀ। ਕਿਆ ਨਾਇਬ ਸਿੰਘ ਸੈਣੀ ਹਰਿਆਣੇ 'ਚ ਉਹੀ ਪੈਂਤੜਾ ਨਹੀਂ ਅਪਣਾ ਰਹੇ ਕਿ ਉਹ ਪੰਜਾਬ ਦੀ ਚੋਣਾਂ ਦੇ ਇੰਚਾਰਜ ਹੈ? ਪੰਜਾਬ ਦੀ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਸਿੱਖ ਵੋਟਾਂ ਨੂੰ ਹਥਿਆਣ ਦੇ ਲਈ ਉਹਨਾਂ ਨੇ ਹਥਿਆਰ ਨਹੀਂ ਵਰਤਿਆ, ਇਹ ਹਥਕੰਡਾ ਨਹੀਂ ਵਰਤਿਆ? ਅਗਰ ਐਸਾ ਨਹੀਂ ਸੀ ਤਾਂ ਭਾਜਪਾ ਦੀ ਜਿਹੜੀ ਪਿਛਲੀ ਸਰਕਾਰ ਰਹੀ ਸੀ ਮਨੋਹਰ ਲਾਲ ਖੱਟਰ ਦੀ, ਉਦੋਂ ਕਿਉਂ ਨਹੀਂ 1984 ਦੇ ਦੰਗਾ ਪੀੜਤਾਂ ਨੂੰ ਇਹ ਨੌਕਰੀ ਦਿੱਤੀ ਗਈ? ਅਗਰ ਐਸਾ ਨਹੀਂ ਹੈ ਤਾਂ ਅਸੀਂ ਭਾਜਪਾ ਦੀ ਹਰਿਆਣਾ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ 'ਚ ਹਰਿਆਣਾ ਦੇ ਕਸਬੇ ਨੂੰਹ ਦੇ ਵਿੱਚ ਜਦੋਂ ਹਿੰਦੂ ਧਾਰਮਿਕ ਯਾਤਰਾ ਕੱਢੀ ਜਾ ਰਹੀ ਸੀ, ਉਦੋਂ ਸਰੇਆਮ ਦੰਗੇ ਹੋਏ, ਹਿੰਦੂਆਂ ਨੂੰ ਮਾਰਿਆ ਗਿਆ। ਪਾਣੀਪਤ ਦਾ ਇੱਕ ਨੌਜਵਾਨ ਅਭਿਸ਼ੇਕ ਮਾਰਿਆ ਗਿਆ, ਹੋਮਗਾਰਡ ਦਾ ਇੱਕ ਜਵਾਨ ਮਾਰਿਆ ਗਿਆ। ਉਸ ਤੋਂ ਪਹਿਲਾਂ ਵੀ ਹਰਿਆਣੇ ਦੇ ਮੇਵਾਤ ਦੇ ਵਿੱਚ ਦੰਗੇ ਹੋਏ। ਉਹਨਾਂ ਸਾਰੇ ਦੰਗਿਆਂ ਦੇ ਸ਼ਿਕਾਰ ਹਿੰਦੂ ਪਰਿਵਾਰਾਂ ਨੂੰ ਹਰਿਆਣਾ ਦੀ ਭਾਜਪਾ ਸਰਕਾਰ ਨੇ ਕਿੰਨੀਆਂ ਨੌਕਰੀਆਂ ਦਿੱਤੀਆਂ? ਔਰ ਭਾਜਪਾ ਸਰਕਾਰ ਦੀ ਕੇਂਦਰ ਦੀ ਪਾਲਿਸੀ ਕੀ ਹੈ ਕਿ ਤੁਸੀਂ 35,000 ਹਿੰਦੂਆਂ ਦੇ ਜ਼ਖਮਾਂ ਦੇ ਉੱਤੇ ਮਰਹਮ ਲਗਾਉਣ ਲਈ 781 ਕਰੋੜ ਰੁਪਏ ਦਾ ਪੈਕੇਜ, ਭਾਜਪਾ ਦੀ ਕੇਂਦਰ ਦੇ ਵਿੱਚ ਦੂਸਰੀ ਵਾਰ ਸਰਕਾਰ ਚੱਲ ਰਹੀ ਹੈ, ਮੋਦੀ ਜੀ ਹਿੰਦੂਤਵ ਦੀ ਸਰਕਾਰ ਚਲਾ ਰਹੇ ਹੈ। ਕਾਰਨ ਕੀ ਹੈ ਕਿ ਪੰਜਾਬ ਦੇ 35,000 ਹਿੰਦੂਆਂ ਦੇ ਜ਼ਖਮਾਂ ਤੇ ਮਰਹਮ ਲਗਾਉਣਾ ਮੋਦੀ ਸਰਕਾਰ ਨੂੰ ਯਾਦ ਨਹੀਂ ਆ ਰਿਹਾ? ਕਾਰਨ ਕੀ ਹੈ ਕਿ ਤੁਸੀਂ 781 ਕਰੋੜ ਰੁਪਏ ਦਾ ਪੈਕੇਜ ਨਹੀਂ ਰਿਲੀਜ਼ ਕਰ ਰਹੇ? ਅਸੀਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ, ਦੇਸ਼ ਦੇ ਰਾਸ਼ਟਰਪਤੀ ਜਿਹੜੇ ਰਿਟਾਇਰ ਹੋ ਗਏ ਸ੍ਰੀ ਰਾਮਨਾਥ ਕੋਵਿੰਦ ਜੀ, ਉਹਨਾਂ ਨੂੰ ਵਿਅਕਤੀਗਤ ਰੂਪ 'ਚ ਸ਼ਿਵ ਸੈਨਾ ਹਿੰਦੁਸਤਾਨ ਦਾ ਪ੍ਰਤੀਨਿਧ ਮੰਡਲ ਮਿਲਿਆ, ਅਸੀਂ ਗਿਆਪਨ ਦਿੱਤਾ, ਪਰੰਤੂ ਕੇਂਦਰ ਸਰਕਾਰ ਉਸ ਮਾਮਲੇ 'ਚ ਬਿਲਕੁਲ ਹੀ ਕੁੰਭਕਰਨੀ ਨੀਂਦ 'ਚ ਸੋ ਰਹੀ ਹੈ। ਔਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਕਸ਼ਮੀਰ ਘਾਟੀ 'ਚ ਹਿੰਦੂਆਂ ਨੂੰ ਉੱਥੋਂ ਖਦੇੜਿਆ ਗਿਆ, ਉਹਨਾਂ ਦੀ ਪ੍ਰਾਪਰਟੀ ਨੂੰ ਜਿਹਾਦੀ ਮਾਨਸਿਕਤਾ ਦੇ ਮੁਸਲਿਮ ਆਤੰਕਵਾਦੀ ਜਿਹੜੇ ਪਾਕਿਸਤਾਨ ਸਮਰਥਕ ਸੀ, ਉਹਨਾਂ ਨੇ ਸਰੇਆਮ ਕਬਜ਼ੇ 'ਚ ਲੈ ਲਿਆ। ਤੁਸੀਂ ਧਾਰਾ 370 ਹਟਾਤੀ, ਤੁਸੀਂ ਕਹਿ ਰਹੇ ਹੋ ਕਿ ਕਸ਼ਮੀਰ ਦੇ ਅੰਦਰ ਸ਼ਾਂਤੀ ਹੋ ਗਈ। ਸ਼ਿਵ ਸੈਨਾ ਹਿੰਦੁਸਤਾਨ ਸਵਾਲ ਪੁੱਛਣਾ ਚਾਹੁੰਦੀ ਹੈ, ਤੁਸੀਂ ਕਹਿੰਦੇ ਹੋ ਸਬਕਾ ਸਾਥ ਸਬਕਾ ਵਿਸ਼ਵਾਸ, ਤਾਂ ਫਿਰ ਸਾਡਾ ਵਿਸ਼ਵਾਸ ਕਿਵੇਂ ਬਣੇਗਾ? ਵੈਲੀ ਦੇ ਅੰਦਰ ਕਿੰਨੇ ਹਿੰਦੂਆਂ ਨੂੰ ਤੁਸੀਂ ਵਸਾਇਆ? ਕਿੰਨੇ ਹਿੰਦੂ ਕਸ਼ਮੀਰੀ ਪੰਡਤਾਂ ਨੂੰ ਉਹਨਾਂ ਦੀ ਪ੍ਰਾਪਰਟੀ, ਉਹਨਾਂ ਦੀ ਜਾਇਦਾਦ ਦਵਾ ਦਿੱਤੀ ਹੈ? ਇਹ ਜਿਹੜਾ ਮਾਮਲਾ ਹੈ, ਸ਼ਿਵ ਸੈਨਾ ਹਿੰਦੁਸਤਾਨ ਪੁੱਛਣਾ ਚਾਹੁੰਦੀ ਹੈ ਕਿ 1984 ਦੇ ਦੰਗਿਆਂ ਨੂੰ ਅਸੀਂ ਕਿਸੇ ਤਰ੍ਹਾਂ ਵੀ ਜਸਟੀਫਾਈ ਨਹੀਂ ਕਰਦੇ। ਉੱਥੇ ਸਾਡੇ ਸਿੱਖ ਭਰਾਵਾਂ ਨੂੰ ਜੋ ਵੀ ਮੁਆਵਜ਼ਾ ਬਣਦਾ ਹੈ, ਅਗਰ ਕੁਝ ਕਮੀ ਰਹਿ ਗਿਆ ਹੋਰ ਦਿਓ, ਲੇਕਿਨ ਵੈਲੀ ਦੇ ਅੰਦਰ ਤੁਸੀਂ ਰਾਸ਼ਟਰੀ ਮੁੱਖ ਧਾਰਾ ਦੇ ਨਾਮ ਦੇ ਅੰਦਰ ਜਿਹੜੇ ਅੱਤਵਾਦੀ ਸੀਗੇ ਉਹਨਾਂ ਨੂੰ ਵਾਪਸ ਲਿਆਉਣ ਲਈ ਹਜ਼ਾਰੋਂ ਅਰਬੋਂ ਰੁਪਏ ਦਾ ਪੈਕੇਜ ਦਿੱਤਾ ਹੈ, ਲੇਕਿਨ ਕਸ਼ਮੀਰੀ ਪੰਡਤਾਂ ਨੂੰ ਤੁਸੀਂ ਕੀ ਦੇ ਸਕੇ? ਕਿਆ ਉਹਨਾਂ ਦੀ ਜ਼ਮੀਨ ਵਾਪਸ ਲੌਟਾ ਸਕੇ? ਕਿਆ ਉਹਨਾਂ ਨੂੰ ਸਿਕਿਉਰਿਟੀ ਦੀ ਗਰੰਟੀ ਦੇ ਕੇ ਵੈਲੀ ਦੇ ਅੰਦਰ ਵਸਾ ਸਕੇ? ਕਿਆ ਪੰਜਾਬ ਦੇ 35,000 ਹਿੰਦੂਆਂ ਨੂੰ ਤੁਸੀਂ ਇਨਸਾਫ ਦੇ ਸਕੇ? 1984 ਦੇ ਦੰਗਿਆਂ ਲਈ ਅਨੇਕੋਂ ਅਨੇਕੋਂ ਜਾਂਚ ਕਮਿਸ਼ਨ ਬਣੇ, ਨਾਨਾਵਤੀ ਕਮਿਸ਼ਨ ਤੋਂ ਲੈ ਕੇ ਅਨੇਕੋਂ ਕਮਿਸ਼ਨ ਬਣੇ, ਲੇਕਿਨ ਪੰਜਾਬ ਦੇ ਵਿੱਚੋਂ ਬੱਸਾਂ 'ਚ ਉਤਾਰ ਕੇ ਮਾਰੇ ਜਾਣ ਵਾਲੇ ਹਿੰਦੂਆਂ ਨੂੰ, ਉਹਨਾਂ ਦੇ ਦੂਸਰੇ ਜਿਹੜੇ ਸਾਡੇ ਸਿੱਖ ਭਰਾ ਵੀ ਸੀਗੇ, ਜਿਹੜੇ ਰਾਸ਼ਟਰਵਾਦੀ ਸੋਚ ਦੇ ਸੀਗੇ, ਉਹਨਾਂ ਨੂੰ ਪੈਲੀਆਂ 'ਚ ਮਾਰਿਆ ਗਿਆ, ਸੰਘ ਦੇ ਕਾਰਜਕਰਤਾ ਨੂੰ ਸੰਘ ਦੀਆਂ ਕਲਾਸਾਂ ਦੇ ਵਿੱਚ ਮਾਰਿਆ ਗਿਆ। ਇਹ ਜਿਹੜਾ ਇਸ ਤਰ੍ਹਾਂ ਦਾ ਕਾਂਡ ਹੋਇਆ, ਕਿਆ ਪੰਜਾਬ ਦੇ ਕਾਂਡ ਦੇ ਜਾਂਚ ਲਈ ਵੀ ਕੇਂਦਰ ਸਰਕਾਰ ਹਿੰਮਤ ਕਰੇਗੀ ਔਰ ਇੱਕ ਜੁਡੀਸ਼ੀਅਲ ਜਾਂਚ ਕਮਿਸ਼ਨ ਬਿਠਾਏਗੀ ਕਿ ਪੰਜਾਬ ਨੂੰ ਲਾਂਬੂ ਲਗਾਉਣ ਵਾਲੇ ਕਿਹੜੇ ਕਿਹੜੇ ਪੋਲੀਟੀਕਲ ਪਾਰਟੀ ਦੇ ਲੋਕ ਸੀਗੇ, ਕਿਹੜੇ ਦੇਸ਼ ਵਿਰੋਧੀ ਅਨਸਰ ਸੀਗੇ? ਕਿਆ ਇਹਦੀ ਜਾਂਚ ਹੋਣੀ ਜ਼ਰੂਰੀ ਨਹੀਂ ਹੈ? ਅਗਰ 30-30 ਸਾਲ ਪਹਿਲੇ ਦੀ ਜਾਂਚ ਹੋ ਸਕਦੀ ਹੈ ਤੇ ਪੰਜਾਬ ਦੇ ਅੱਤਵਾਦ, ਵੱਖਵਾਦ ਦੇ ਲਈ ਜਿਹੜੀਆਂ ਤਾਕਤਾਂ ਜ਼ਿੰਮੇਵਾਰ ਸੀਗੀਆਂ, ਉਹਨਾਂ ਦੀ ਨਿਸ਼ਾਨਦੇਹੀ ਕਿਉਂ ਨਹੀਂ ਹੋ ਸਕਦੀ? ਸ਼ਿਵ ਸੈਨਾ ਹਿੰਦੁਸਤਾਨ ਦੀ ਅੱਜ ਦੀ ਪੱਤਰਕਾਰ ਵਾਰਤਾ ਦਾ ਇੱਕੋ ਇੱਕ ਮਕਸਦ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਕਾਂਗਰਸ ਦੇ ਰਾਸਤੇ ਦੇ ਉੱਤੇ ਚੱਲ ਨਿਕਲੀ ਹੈ, ਇਹ ਵੀ ਵੋਟਾਂ ਦੇ ਖਰੀਦਾਰ ਬਣ ਗਏ ਹੈ। ਔਰ ਐਸਾ ਨਹੀਂ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਜਵਾਬ ਚਾਹੁੰਦੀ ਹੈ ਕਿ 35,000 ਅੱਤਵਾਦ ਪੀੜਿਤ ਹਿੰਦੂ, ਉਹ 'ਚ ਸਿੱਖ, ਦੂਸਰੇ ਵਰਗ ਦੇ ਲੋਕ ਹੈ, ਉਹਨਾਂ ਦੇ ਹੰਝੂ ਸਾਫ਼ ਕਰਨ ਦੇ ਲਈ, ਉਹਨਾਂ ਦੇ ਜ਼ਖਮਾਂ ਤੇ ਮਰਹਮ ਲਗਾਉਣ ਲਈ ਭਾਜਪਾ ਦੀ ਕੇਂਦਰ ਸਰਕਾਰ ਕੀ ਪਾਲਿਸੀ ਅਖਤਿਆਰ ਕਰੇਗੀ? ਕਸ਼ਮੀਰ ਵੈਲੀ ਦੇ ਅੰਦਰ ਉਹਨਾਂ ਨੂੰ ਵਸਾਉਣ ਲਈ ਉਹਨਾਂ ਦੀ ਕੀ ਪਾਲਿਸੀ ਹੈ? ਔਰ ਹਰਿਆਣਾ ਸਰਕਾਰ ਦੱਸੇ ਕਿ ਅਗਰ ਉਹ ਜਿਹੜੇ ਨੂੰਹ ਚ ਦੰਗੇ ਹੋਏ, ਮੇਵਾਤ ਚ ਦੰਗੇ ਹੋਏ, ਉਹ ਜਿਹੜੇ ਪੀੜਿਤ ਸੀਗੇ, ਉਹਨਾਂ ਨੂੰ ਨੌਕਰੀ ਦੇਣਾ, ਉਹਨਾਂ ਨੂੰ ਜਸਟੀਫਿਕੇਸ਼ਨ ਦੇਣਾ, ਉਹਨਾਂ ਨੂੰ ਨਿਆਂ ਦੇਣਾ, ਕਿਆ ਨਾਇਬ ਸੈਣੀ ਦੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ? ਅੱਜ ਸ਼ਿਵ ਸੈਨਾ ਹਿੰਦੁਸਤਾਨ ਇਹ ਸਵਾਲ ਪੁੱਛ ਰਹੀ ਹੈ ਔਰ ਮੋਦੀ ਜੀ ਇਸ ਗੱਲ ਦੇ ਉੱਤੇ ਪੂਰੀ ਤਰ੍ਹਾਂ ਧਿਆਨ ਦੇਣ ਕਿ ਜੇ ਤੁਸੀਂ ਹਿੰਦੂ ਸਮਾਜ ਨੂੰ ਨਜ਼ਰਅੰਦਾਜ਼ ਕਰਕੇ ਇਸ ਤਰ੍ਹਾਂ ਚਲੋਗੇ ਤਾਂ ਇਸ ਸਵਾਲਾਂ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਪੂਰੀ ਤਾਕਤ ਨਾਲ ਤੁਹਾਡੇ ਤੋਂ ਮੰਗੇਗਾ।
ਪ੍ਰਧਾਨ ਜੀ, ਤੁਸੀਂ ਪੰਜਾਬ ਦੇ ਮਾੜੇ ਮਾਹੌਲ ਦੀ ਗੱਲ ਕੀਤੀ ਹੈ। ਹੁਣ ਸੀਬੀਆਈ ਨੇ ਜਾਂਚ ਕੀਤੀ ਹੈ, 130 ਦੇ ਕਰੀਬ ਜਿਹੜੇ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ, ਉਹਨਾਂ ਨੂੰ ਸਜ਼ਾ ਹੋ ਚੁੱਕੀਆਂ ਨੇ। ਇਹਦਾ ਸੀਬੀਆਈ ਮੰਨਦੀ ਹੈ ਕਿ ਉਸ ਵੇਲੇ ਜਿਹੜੇ ਮੁਕਾਬਲੇ ਵੀ ਹੋਏ, ਜੇਕਰ ਪੁਲਿਸ ਸਹੀ ਹੁੰਦੀ ਤਾਂ ਹੋ ਸਕਦਾ ਮਾਹੌਲ ਖਰਾਬ ਨਾ ਹੁੰਦਾ। ਕੀ ਤੁਸੀਂ ਇਹ ਵੀ ਮੰਗ ਕਰਦੇ ਹੋ ਕਿ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਰ ਦੋਸ਼ੀ ਨੇ, ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ ਤੇ ਸਾਰੇ ਮਾਹੌਲ ਦੀ ਫਿਰ ਜਾਂਚ ਹੋਵੇ?
ਦੇਖੋ, ਪੂਰੀ ਪਹਿਲਾਂ ਫੇਕ ਇਨਕਾਊਂਟਰ ਨਹੀਂ ਹੋਏ, ਪਹਿਲੇ ਮਾਹੌਲ ਖਰਾਬ ਹੋਇਆ, ਖਰਾਬ ਹੋਣ ਦੀ ਜਦ ਦੇ ਵਿੱਚ ਜਿਹੜੇ ਵੀ ਇਨਕਾਊਂਟਰ ਹੋਏ, ਅਗਰ ਸੀਬੀਆਈ ਜਾਂਚ ਕਰਦੀ ਹੈ, ਭਾਰਤ ਦੀ ਏਜੰਸੀ ਹੈ, ਸੁਪਰੀਮ ਕੋਰਟ ਦੇ ਹੁਕਮਾਂ ਦੇ ਉੱਤੇ ਜਾਂਚ ਕਰ ਰਹੀ ਹੈ ਔਰ ਜਿਹੜੇ ਲੋਕ ਦੋਸ਼ੀ ਪਾਏ ਜਾ ਰਹੇ, ਸ਼ਿਵ ਸੈਨਾ ਉਹਨਾਂ ਨੂੰ ਜਸਟੀਫਾਈ ਨਹੀਂ ਕਰ ਰਹੀ। ਸ਼ਿਵ ਸੈਨਾ ਦੀ ਕੋਈ ਸਟੇਟਮੈਂਟ ਨਹੀਂ ਹੈ ਸ਼ਿਵ ਸੈਨਾ ਹਿੰਦੁਸਤਾਨ ਦੀ ਕਿ ਜਿਹੜੇ ਲੋਕ ਸੀਬੀਆਈ ਦੇ ਇਨਕੁਆਇਰੀ ਦੇ ਵਿੱਚ ਜਾਂ ਜੁਡੀਸ਼ੀਅਲ ਜਾਂਚ ਦੇ ਵਿੱਚ ਫੇਕ ਇਨਕਾਊਂਟਰ ਲਈ ਦੋਸ਼ੀ ਪਾਏ ਗਏ, ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਵੇ। ਲੇਕਿਨ ਜਿਨ੍ਹਾਂ ਨੇ ਪੰਜਾਬ ਦੇ ਮਾਹੌਲ ਨੂੰ ਇਸ ਪ੍ਰਕਾਰ ਸਿਰਜਿਆ, ਜਿਨ੍ਹਾਂ ਨੇ ਪੰਜਾਬ ਨੂੰ ਲਹੂ ਲੁਹਾਨ ਕੀਤਾ, ਉਹਨਾਂ ਨੂੰ ਵੀ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਕਿਸੇ ਤਰ੍ਹਾਂ ਦੀ ਰਿਆਇਤ ਨਹੀਂ ਮਿਲਣੀ ਚਾਹੀਦੀ। ਅਗਰ ਫੇਕ ਇਨਕਾਊਂਟਰ ਦੇ ਲਈ ਪੁਲਿਸ ਦੇ ਮੁਲਾਜ਼ਮਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਤਾਂ ਫਿਰ ਕਿਸੇ ਤਰ੍ਹਾਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਵਾਲਿਆਂ ਨੂੰ ਵੀ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਰਿਆਇਤ ਨਹੀਂ ਮਿਲਣੀ ਚਾਹੀਦੀ।
ਪਰ ਰਾਅ ਦੇ ਆਈਬੀ ਵਾਲਿਆਂ ਨੇ ਬਹੁਤ ਸਾਰੇ ਤਰ੍ਹਾਂ ਦੀਆਂ ਕਿਤਾਬਾਂ ਲਿਖੀਆਂ ਕਿ ਕੁਝ ਏਜੰਸੀਆਂ ਦੀ ਗੇਮ, ਏਜੰਸੀਆਂ ਦਾ ਕੀ ਹੱਥ ਸੀ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ? ਉਸ ਵੇਲੇ ਕਾਂਗਰਸ ਸਰਕਾਰ ਸੀਗੀ, ਉਸ ਏਜੰਸੀਆਂ ਬਾਰੇ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ।
ਦੇਖੋ, ਗੱਲ ਇਹ ਹੈ ਵੀ ਜਾਂਚ ਤਾਂ ਕਿਸੇ ਵੀ ਵਿਸ਼ੇ ਤੇ ਹੋਣੀ ਚਾਹੀਦੀ ਹੈ। ਜਾਂਚ ਹਰ ਉਸ ਵਿਸ਼ੇ ਤੇ ਹੋਣੀ ਚਾਹੀਦੀ ਹੈ ਜਿਸ ਵਿਸ਼ੇ ਨਾਲ ਪੰਜਾਬ ਦੀ, ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਪਹੁੰਚਦਾ ਹੈ। ਪਰ ਜਾਂਚ ਇੱਕ ਪਾਸੇ ਨਹੀਂ ਹੋਣੀ ਚਾਹੀਦੀ ਕਿ ਕੇਵਲ ਲਾਅ ਐਂਡ ਏਜੰਸੀਆਂ ਦੇ ਉੱਤੇ ਹੀ ਜਾਂਚ ਬਿਠਾ ਦਿੱਤੀ ਜਾਵੇ, ਜਿਨ੍ਹਾਂ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਕੰਮ ਕੀਤਾ। ਲੇਕਿਨ ਜਾਂਚ ਅਗਰ ਉਸ ਪਾਸੇ ਵੀ ਹੁੰਦੀ ਹੈ, ਉਹ ਵੀ ਦੋਸ਼ੀ ਪਾਏ ਜਾਂਦੇ ਆ, ਉਹ ਜੇਲ੍ਹਾਂ 'ਚ ਡੰਗੇ ਜਾਂਦੇ ਆ। ਸਜ਼ਾ ਤਾਂ ਭਾਰਤ ਦੇ ਕਾਨੂੰਨ ਅਨੁਸਾਰ ਹੀ ਹੋਏਗਾ। ਤੇ ਜਿਨ੍ਹਾਂ ਨੇ ਪੰਜਾਬ 'ਚ ਅਸਾਲਟਾਂ ਦਾ ਰਾਜ ਲਿਆਂਦਾ, ਜਿਨ੍ਹਾਂ ਨੇ ਪੰਜਾਬ ਨਾਲ ਖੂਨ ਦੀ ਹੋਲੀ ਖੇਲੀ, ਫਿਰ ਉਹਨਾਂ ਦੇ ਪ੍ਰਤੀ ਵੀ ਸਖਤੀ ਨਾਲ ਜਾਂਚ ਹੋਣੀ ਚਾਹੀਦੀ ਹੈ, ਇਨਕੁਆਇਰੀ ਵੀ ਹੋਣੀ ਚਾਹੀਦੀ ਹੈ, ਸਜ਼ਾਵਾਂ ਵੀ ਹੋਣੀਆਂ ਚਾਹੀਦੀਆਂ। ਫਿਰ ਉਹਨਾਂ ਨੂੰ ਧਰਮ ਦੇ ਨਾਮ ਦੇ ਉੱਤੇ ਲਬਾਦਾ ਨਹੀਂ ਉਡਾਇਆ ਜਾਣਾ ਚਾਹੀਦਾ। ਉਹਨਾਂ ਨੂੰ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਧਾਰਮਿਕ ਭਾਵਨਾਵਾਂ ਨਾਲ ਖੇਡ ਕੇ ਰਿਆਇਤ ਉਹਨਾਂ ਨੂੰ ਵੀ ਨਹੀਂ ਮਿਲਣੀ ਚਾਹੀਦੀ, ਨਾ ਇੱਧਰ ਵਾਲਿਆਂ ਨੂੰ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਵਿਦੇਸ਼ੀ ਲੋਕਾਂ ਨੂੰ ਝੂਠੇ ਮੁਕਾਬਲੇ 'ਚ ਆਪਣੀ ਤਰੱਕੀ ਪਾਉਣ ਲਈ ਅਗਰ ਇਸ ਤਰ੍ਹਾਂ ਦੇ ਕਾਰਵਾਈ ਕੀਤੀ ਹੈ, ਸਜ਼ਾ ਉਹਨਾਂ ਨੂੰ ਵੀ ਮਿਲੇ ਔਰ ਸਜ਼ਾ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਪੰਜਾਬ ਨੂੰ ਇਸ ਤਰ੍ਹਾਂ ਦੇ ਖੂਨੀ ਹੋਲੀ 'ਚ ਧਕੇਲ ਦਿੱਤਾ।
ਪ੍ਰਧਾਨ ਜੀ, 35,000 ਦੇ ਤੁਸੀਂ ਅੰਕੜੇ ਦੀ ਗੱਲ ਕੀਤੀ, 35,000 ਹਿੰਦੂ ਲੋਕ ਜਾਂਦੇ। ਮੈਂ ਕਹਿ ਰਿਹਾ ਕਿ 35,000 ਅੰਕੜਾ ਤੁਸੀਂ ਕਿੱਥੋਂ ਨਿਕਾਲੇ ਅੰਕੜਾ? ਦੂਸਰਾ ਕਿ 35,000 ਜਿਹੜਾ ਅੰਕੜਾ ਹੈ, ਉਹ ਤਾਂ ਸਾਰਿਆਂ ਨੂੰ ਸਰਕਾਰੀ ਨੌਕਰੀ ਦੇ ਵਿੱਚ ਹੀ ਨਹੀਂ ਜਾ ਸਕਦਾ। ਕਿਸ ਤਰ੍ਹਾਂ ਦੇ ਮੁਆਵਜ਼ੇ ਦੀ ਮੰਗ ਕਰਦੇ?
ਦੇਖੋ, ਜਿਹੜਾ ਮੇਰੇ ਕੋਲ ਰਿਕਾਰਡ ਹੈ, ਮੈਂ ਆਰਟੀਆਈ ਤੋਂ ਲਿਆ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਇਹਦੇ ਵਿੱਚ ਕਿੰਨੇ ਲੋਕ ਮਾਈਗ੍ਰੇਟ ਹੋਏ, ਕਿੰਨੇ ਲੋਕ ਇੰਜਰਡ ਹੋਏ, ਕਿੰਨੇ ਲੋਕ ਉਹਨਾਂ 'ਚ ਡੈਥ ਹੋ ਗਈ। ਉਹ ਕੁੱਲ ਆંકੜਾ ਮਿਲਾ ਕੇ ਲਗਭਗ 35,000 ਦੇ ਆਸ-ਪਾਸ ਪਹੁੰਚਦਾ ਹੈ।
ਇਹ ਆਰਟੀਆਈ ਪੰਜਾਬ
ਉਹ ਹਾਂ, ਪੰਜਾਬ ਸਰਕਾਰ ਤੋਂ ਲਈ ਗਈ। ਫਿਰ ਜਿਹੜਾ 781 ਕਰੋੜ ਰੁਪਏ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਸਾਡਾ ਆંਕੜਾ ਨਹੀਂ ਹੈ। ਜਿਹੜਾ 31/5/2006 ਨੂੰ ਪੰਜਾਬ ਸਰਕਾਰ ਦਾ ਮੰਤਰੀ ਮੰਡਲ ਦੀ ਬੈਠਕ ਹੋਈ, ਉਹਦੇ ਵਿੱਚ ਇਹ ਫੈਸਲਾ ਹੋਇਆ ਵੀ ਇਹ ਸਾਰੇ ਮੱਦ ਦੇ ਉੱਤੇ 781 ਕਰੋੜ ਰੁਪਏ ਦੀ ਰਕਮ ਬਣਦੀ ਹੈ। ਪੰਜਾਬ ਸਰਕਾਰ ਉਹਨੂੰ ਆਪਣੇ ਖਜ਼ਾਨੇ 'ਚ ਨਹੀਂ ਦੇ ਸਕਦੀ, ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ। ਮੈਂ ਸਾਰਾ ਰਿਕਾਰਡ ਆਪਣੀ ਫਾਈਲ 'ਚ ਲੈ ਕੇ ਆਂਦਾ, ਕਿਉਂਕਿ ਉਹਨਾਂ ਨੇ ਲਿਖਿਆ ਵੀ ਸਾਨੂੰ ਇਹ ਰਕਮ ਜਿਹੜੀ ਹੈ ਕੇਂਦਰ ਸਰਕਾਰ ਦੇ।
ਬਕਾਇਦਾ ਉਹ 'ਚ ਡਿਟੇਲ ਦਿੱਤੀ ਗਈ ਵੀ ਐਕਸੀਆ ਗ੍ਰਾਂਟ ਲਈ ਕਿੰਨੀ ਰਕਮ ਚਾਹੀਦੀ ਹੈ, ਫਲਾਣੇ ਫਲਾਣੇ ਮੱਦ 'ਚ ਕਿੰਨੀ ਰਕਮ ਚਾਹੀਦੀ ਹੈ। ਸਾਰੀ ਰਕਮ 780.49 ਦੇ ਆਸ-ਪਾਸ ਬਣਦੀ ਹੈ ਔਰ ਉਹ ਡਾਟਾ, ਉਹ ਟੇਬਲ ਸਾਡੇ ਕੋਲ ਆਰਟੀਆਈ ਦੇ ਮੁਤਾਬਕ ਮੌਜੂਦ ਹੈ। ਔਰ ਜਿੱਥੇ ਤੱਕ 35,000 ਦੀ ਗੱਲ ਹੈ, ਉਹ 'ਚ ਅਸੀਂ ਇਹ ਦੱਸਿਆ 35,000 ਕੇਵਲ ਹਿੰਦੂ ਹੀ ਨਹੀਂ ਹੈ। 35,000 ਦੇ ਵਿੱਚ ਉਹਦੇ 'ਚ ਪੁਲਿਸ ਮੁਲਾਜ਼ਮ ਵੀ ਹੈ, ਉਹ 'ਚ ਸਿੱਖ ਭਾਈਚਾਰਾ ਵੀ ਹੈ, ਉਹ 'ਚ ਜ਼ਿਆਦਾ ਬੜੀ ਸੰਖਿਆ 'ਚ ਹਿੰਦੂ ਭਾਈਚਾਰਾ ਵੀ ਹੈ। ਇਹ ਕੁੱਲ ਟੋਟਲ 35,000 ਬਣਦਾ ਹੈ। ਮੈਂ ਇਕੱਲਾ ਨਹੀਂ ਕਹਿ ਰਿਹਾ, ਇਹ 'ਚ ਗੁਰਜੀਤ ਸਿੰਘ ਰਾਣਾ ਜਿਹੜੇ ਮੈਂਬਰ ਪਾਰਲੀਮੈਂਟ ਰਹੇ, ਉਹਨਾਂ ਦੀ ਸਟੇਟਮੈਂਟ ਹੈ ਪਾਰਲੀਮੈਂਟ ਦੇ ਅੰਦਰ, ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਹੈ, ਕਮਿਊਨਿਸਟ ਪਾਰਟੀ ਦੇ ਲੀਡਰਾਂ ਦੀ ਸਟੇਟਮੈਂਟ ਹੈ। ਹਰ ਕਿਸੇ ਨੇ ਪੰਜਾਬ ਸਰਕਾਰ ਦਾ ਜਿਹੜਾ ਤੁਸੀਂ ਵਾਈਟ ਪੇਪਰ ਕੱਢੋਗੇ, ਉਹ ਵਾਈਟ ਪੇਪਰ 'ਚ ਆંકੜੇ ਮੌਜੂਦ ਹੈ। ਬਹੁਤ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਕਿ ਪੰਜ ਵੀ ਅੱਤਵਾਦ ਪੀੜਤ ਨਹੀਂ ਹੈ। ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਖੁੱਡਾ ਬੱਸ ਕਤਲ ਕਾਂਡ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਢਿਲਵਾ ਬੱਸ ਕਤਲ ਕਾਂਡ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਪਾਤੜਾਂ ਮੰਡੀ ਦਾ ਕਤਲ ਕਾਂਡ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਦਰੇਸੀ ਮੈਦਾਨ ਦਾ ਗਰਾਊਂਡ ਦਾ ਕਤਲ ਕਾਂਡ। ਐਸੇ ਅਨੇਕੋਂ ਕਤਲ ਕਾਂਡ ਹੈ ਜਿਹਦੇ 'ਚ ਉਤਾਰ ਕੇ ਇਹ ਪਹਿਲਗਾਮ 'ਚ ਤਾਂ ਇੱਕ ਵਾਰਦਾਤ ਹੋਈ ਜਿਸ 'ਚ ਉਹਨਾਂ ਨੇ ਕਿਹਾ ਕਿ ਹਿੰਦੂ ਇੱਕ ਪਾਸੇ ਹੋ ਜਾਣ। ਪੰਜਾਬ 'ਚ ਅਨੇਕੋਂ ਵਾਰਦਾਤਾਂ ਹੋਈਆਂ ਜਿਸ 'ਚ ਬੱਸਾਂ 'ਚ ਉਤਾਰ ਕੇ ਗਏ, ਉਹਨਾਂ ਨੂੰ ਇੱਕ ਲਾਈਨ 'ਚ ਖੜਾ ਕੀਤਾ ਗਿਆ ਕਿ ਹਿੰਦੂ ਇੱਕ ਲਾਈਨ 'ਚ ਖੜੇ ਹੋ ਜਾਣ ਔਰ ਉਹਨਾਂ ਦੀਆਂ ਸ਼ਹਾਦਤਾਂ ਕੀਤੀਆਂ ਗਈਆਂ। ਪਹਿਲਗਾਮ ਦੇ ਇੱਕ ਲਈ ਸਿੰਦੂਰ ਕਾਂਡ ਹੋ ਗਿਆ, ਪੰਜਾਬ ਦੇ ਅੰਦਰ ਅਨੇਕੋਂ ਅਨੇਕੋਂ ਕਾਂਡ ਹੋਏ। ਇਤਿਹਾਸ ਹੈ, ਪੰਜਾਬ ਦਾ ਵਾਈਟ ਪੇਪਰ ਹੈ ਜਿਹਦੇ 'ਚ ਸਾਰੇ ਆંકੜੇ ਇਨਵੋਲਵ।
ਕੈਪਟਨ ਸਰਕਾਰ ਨੂੰ ਦੀ ਗੱਲ ਕੀਤੀ, ਕੈਪਟਨ ਸਰਕਾਰ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਪਿਛਲੇ ਦਿਨਾਂ 'ਚ ਇੱਕ ਵੱਡੀ ਸਰਕਾਰੀ ਪੁਲਿਸ ਮਹਿਕਮੇ 'ਚ ਨੌਕਰੀਆਂ ਵੀ ਦਿੱਤੀਆਂ ਨੇ, ਉਸ ਤੇ ਕੀ ਕਹਿਣਾ ਚਾਹੋਗੇ? ਕਾਂਗਰਸ ਪਾਰਟੀ ਆਪਣੇ ਲੀਡਰਾਂ ਤੋਂ
ਦੇਖੋ, ਸਾਡੇ ਨਾਲ ਤਾਂ ਜਿਹੜਾ ਪੰਜਾਬ 'ਚ ਮਾਈਨੋਰਿਟੀ ਹੈ ਹਿੰਦੂ ਸਮਾਜ, ਉਹਦੇ ਨਾਲ ਤਾਂ ਹਰ ਪੱਧਰ ਦੇ ਉੱਤੇ ਵਿਤਕਰਾ ਹੋਇਆ। ਜਦੋਂ 781 ਕਰੋੜ ਰੁਪਏ ਦੇਣ ਦਾ ਫੈਸਲਾ ਹੋਇਆ, ਉਸੇ ਦੌਰਾਨ ਉਸੇ ਚਿੱਠੀ 'ਚ ਜੋਧਪੁਰ ਦੇ ਜਿਹੜੇ ਬੰਦੀ ਸੀਗੇ ਉਹਨਾਂ ਨੂੰ ਵੀ ਮੁਆਵਜ਼ਾ ਦੇਣ ਦੀ ਗੱਲ ਹੋਈ। ਉਹਦੇ 'ਚ ਦੋ ਤਰ੍ਹਾਂ ਦਾ ਮੁਆਵਜ਼ਾ ਸੀਗਾ। ਇੱਕ ਮੁਆਵਜ਼ਾ ਪੰਜਾਬ ਸਰਕਾਰ ਨੇ ਦੇਣਾ ਸੀਗਾ, ਇੱਕ ਮੁਆਵਜ਼ੇ ਦੀ ਮੈਚਿੰਗ ਗ੍ਰਾਂਟ ਕੇਂਦਰ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਮੁੱਖ ਮੰਤਰੀ ਜਿਹੜੀ ਚਿੱਠੀ ਲਿਖ ਰਿਹਾ ਮਨਮੋਹਨ ਸਿੰਘ ਨੂੰ ਕਿ 781 ਕਰੋੜ ਰੁਪਏ ਦੀ ਰਕਮ ਦਿੱਤੀ ਜਾਏ, ਉਹੀ ਕੈਪਟਨ ਅਮਰਿੰਦਰ ਸਿੰਘ ਉਸੇ ਕਾਰਜਕਾਲ ਦੇ ਅੰਦਰ ਇਸੀ ਪੰਜਾਬ ਭਵਨ ਦੇ ਚੰਡੀਗੜ੍ਹ ਦੇ ਵਿੱਚ ਜੋਧਪੁਰ ਜੇਲ੍ਹ ਦੇ ਬੰਦੀਆਂ ਨੂੰ ਪੰਜਾਬ ਸਰਕਾਰ ਦੇ ਹਿੱਸੇ ਦੀ ਗ੍ਰਾਂਟ ਦਿੰਦੇ ਆ, ਨਾਲ ਘੋਸ਼ਣਾ ਕਰਦੇ ਆ ਕਿ ਕੇਂਦਰ ਸਰਕਾਰ ਅਗਰ ਗ੍ਰਾਂਟ ਨਹੀਂ ਦੇਗੀ ਜਿਹੜੀ ਉਹਨਾਂ ਦੀ ਬਣਦੀ ਹੈ, ਤਾਂ ਮੈਂ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਦਾਂਗਾ। ਸਾਨੂੰ ਕੇਵਲ ਕੈਪਟਨ ਅਮਰਿੰਦਰ ਨਾਲ ਗੁੱਸਾ ਗਿਲਾ ਨਹੀਂ, ਸਾਨੂੰ ਭਾਰਤੀ ਜਨਤਾ ਪਾਰਟੀ ਦੀ ਦੋ ਟਰਮ 'ਚ ਜਿਹੜੀ ਸਰਕਾਰ ਰਹੀ ਪੰਜਾਬ 'ਚ, ਅਕਾਲੀ ਦਲ ਨਾਲ ਕੋਲੀਸ਼ਨ ਰਹੀ, ਉਹ ਭਾਰਤੀ ਜਨਤਾ ਪਾਰਟੀ ਨੇ ਵੀ ਜਿਹੜਾ ਹਿੰਦੂਆਂ ਦੀ ਪ੍ਰਤੀਨਿਧ ਸੰਗਠਨ ਹੋਣ ਦਾ ਦਾਅਵਾ ਕਰਦੇ ਆ, ਉਹਨਾਂ ਨੇ ਵੀ ਆਪਣੇ 10 ਸਾਲ ਦੇ ਕਾਰਜਕਾਲ 'ਚ ਇਸ ਚੀਜ਼ ਦੀ ਤਾਂ ਲੜਾਈ ਲੜੀ ਕਿ ਸਾਨੂੰ ਮਲਾਈਦਾਰ ਮੰਤਰੀ ਮੰਡਲ ਮਿਲਣਾ ਚਾਹੀਦਾ ਹੈ, ਪਰ ਜਿਹੜਾ ਪੰਜਾਬ ਦੇ ਅਲਪਸੰਖਿਅਕ ਵਰਗ ਦਾ ਹਿੰਦੂ ਸਮਾਜ ਦੀ ਅਸੀਂ ਲੜਾਈ ਲੜੀ, ਜਿਹੜੀ ਕਿ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰਤਾ, ਉਹਦੇ ਲਈ ਸ਼ਿਵਰਾਜ ਪਾਟਿਲ ਨੂੰ, ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ, ਦੁੱਗਲ ਨੇ ਚਿੱਠੀ ਲਿਖੀ, ਫਾਈਨਾਂਸ ਐਸਐਸ ਭਟਨਾਗਰ ਨੇ ਚਿੱਠੀ ਲਿਖੀ। ਉਹਦੇ ਉੱਤੇ ਬੀਜੇਪੀ ਸਰਕਾਰ ਨੇ ਇੱਕ ਵੀ ਆਪਣੇ ਮੰਤਰੀ ਮੰਡਲ ਦੀ ਮੀਟਿੰਗ 'ਚ ਆਪਣੇ ਪਾਰਟਨਰ ਅਕਾਲੀ ਦਲ ਦੇ ਸਾਹਮਣੇ ਮੰਗ ਨਹੀਂ ਰੱਖੀ। ਇਹ ਭਾਰਤੀ ਜਨਤਾ ਪਾਰਟੀ ਦਾ ਦੋਗਲਾ ਔਰ ਜਿਹੜਾ ਤੁਸ਼ਟੀਕਰਨ ਵਾਲਾ ਚਿਹਰਾ।
ਪ੍ਰਧਾਨ ਜੀ, ਜਿਹੜਾ ਤੁਸੀਂ ਕੈਪਟਨ ਅਮਰਿੰਦਰ ਦਾ ਜ਼ਿਕਰ ਕਰ ਰਹੇ ਹੋ ਵੀ 31/5/2006 ਨੂੰ ਉਹਨਾਂ ਦੀ ਕੈਬਨਿਟ ਦੇ ਡਿਸੀਜਨ ਲਿਆ, ਉਦੋਂ ਕਾਂਗਰਸ ਦੇ ਮੁੱਖ ਮੰਤਰੀ ਸੀ, ਕਾਂਗਰਸ ਪਾਰਟੀ ਵੱਲੋਂ ਸੀ, ਹੁਣ ਵੀ ਭਾਜਪਾ ਦੇ ਵਿੱਚ ਨੇ ਤੇ ਸੈਂਟਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ। ਕੀ ਤੁਸੀਂ ਦੁਬਾਰਾ ਉਹਨਾਂ ਨਾਲ ਕਦੀ ਮੁਲਾਕਾਤ ਕੀਤੀ ਕਿ ਇਹ ਮੁੱਦਾ ਦੁਬਾਰਾ ਟੇਕ ਅਪ ਕਰੋ?
ਵੀ ਉਹਨਾਂ ਨਾਲ ਮੁਲਾਕਾਤ ਤਾਂ ਕਰੀਏ ਜਦੋਂ ਪੂਰੀ ਤਰ੍ਹਾਂ ਪਾਵਰ ਸੀਗੇ। ਦੋ ਵਾਰ ਸਰਕਾਰ ਚ ਆਏ, ਦੋਨੋਂ ਵਾਰ ਅਸੀਂ ਉਹਨਾਂ ਨੂੰ ਕਿਹਾ, ਸਾਡੇ ਪਟਿਆਲੇ ਤੋਂ ਐਮਐਲਏ ਰਹੇ, ਉਹਨਾਂ ਨੂੰ ਦੱਸਿਆ, ਉਹਨਾਂ ਦੀ ਧਰਮ ਪਤਨੀ ਮਹਾਰਾਣੀ ਪ੍ਰਨੀਤ ਕੌਰ ਵਿਦੇਸ਼ ਰਾਜ ਮੰਤਰੀ ਰਹੇ, ਉਹਨਾਂ ਨੂੰ ਪਰਸਨਲੀ ਡੈਪੂਟੇਸ਼ਨ ਮਿਲ ਕੇ ਗਿਆਪਨ ਦੇ ਕੇ ਆਇਆ। ਕੋਈ ਵੀ ਆਦਮੀ, ਇਨਕਲੂਡਿੰਗ ਬੀਜੇਪੀ, ਜਿਹੜੇ ਕਿ ਹਿੰਦੂ ਪਕਸ਼ ਦੀ ਗੱਲ ਕਰਨ ਦਾ ਠੇਕਾ ਰੱਖਦੇ ਆ, ਕਾਂਗਰਸ ਸਮੇਤ ਅਕਾਲੀ ਦਲ ਤਾਂ ਚਲੋ ਅਸੀਂ ਉਹਨਾਂ ਤੋਂ ਉਮੀਦ ਹੀ ਨਹੀਂ ਰੱਖਦੇ। ਅਕਾਲੀ ਦਲ ਨਾਲ ਅਸੀਂ ਜਿੰਨੀ ਵਾਰ ਮਿਲੇ, ਉਹਨਾਂ ਨੇ ਕਿਹਾ ਵੀ ਸਾਡਾ ਅਲਾਇੰਸ ਬੀਜੇਪੀ ਨਾਲ ਹੈ, ਇਸ ਦੇ ਉੱਤੇ ਬੀਜੇਪੀ ਸਾਡੇ ਨਾਲ ਗੱਲ ਕਰੇ, ਅਸੀਂ ਮੁਆਵਜ਼ਾ ਦੇਣ ਨੂੰ ਤਿਆਰ ਹੈ। ਅਕਾਲੀ ਦਲ ਦਾ ਅਫੀਸ਼ੀਅਲ ਸਟੇਟਮੈਂਟ ਰਿਹਾ ਕਿ ਜੇ ਬੀਜੇਪੀ ਸਾਡੇ ਨਾਲ ਮੀਟਿੰਗ ਕਰੇ, ਸਾਡੇ ਤੋਂ ਡਿਮਾਂਡ ਕਰੇ ਤੇ ਅਸੀਂ ਇਹ ਰਕਮ ਦੇਣ ਨੂੰ ਤਿਆਰ ਹੈ। ਪਰ ਭਾਰਤੀ ਜਨਤਾ ਪਾਰਟੀ ਨੇ ਆਪਣੇ ਦੋ ਪੀਰੀਅਡ ਦੇ ਕਾਰਜਕਾਲ ਦੇ ਵਿੱਚ ਇੱਕ ਸਿੰਗਲ ਮੀਟਿੰਗ, ਜਿਹੜੀ ਮੰਤਰੀ ਮੰਡਲ ਦੀ ਮੀਟਿੰਗ ਹੋਈ, ਉਹ 'ਚ ਕਿਸੇ ਵੀ ਏਜੰਡਾ ਨਹੀਂ ਲਿਆਂਦਾ ਕਿ ਅਸੀਂ ਪੰਜਾਬ ਦੇ ਇਸ ਮੁੱਦੇ ਦੇ ਉੱਤੇ, 781 ਕਰੋੜ ਦੇ ਉੱਤੇ ਪੰਜਾਬ ਦੇ ਹਿੰਦੂਆਂ ਦੇ ਸਮੇਤ ਜਿਹੜੇ ਇਹ 'ਚ ਦੂਸਰੇ ਵੀ ਅੱਤਵਾਦ ਪੀੜਿਤ ਹੈ, ਉਹ ਅਸੀਂ ਕਹਿ ਰਹੇ ਹਾਂ ਬਾਰ-ਬਾਰ, ਦੂਸਰੇ ਜਿਹੜੇ ਡੇਰਿਆਂ ਤੇ ਰਹਿ ਰਹੇ ਸੀ, ਜਿਹੜੇ ਨੈਸਟਡ ਸਿੱਖ ਸੀਗੇ, ਚਾਹੇ ਉਮਰਾ ਨੰਗਲ ਦੇ ਨਾਲ ਸੰਬੰਧਿਤ ਲੋਕ ਸੀਗੇ, ਉਹਨਾਂ ਦੇ ਵੀ ਇਨਕਲੂਡ ਹੈ, ਕਿਉਂਕਿ ਅਸੀਂ ਸਮਝਦੇ ਹਾਂ ਅਗਰ ਉਹਨਾਂ ਦਿਨਾਂ 'ਚ ਇੱਕ ਵੀ ਸਿੱਖ ਮਾਰਿਆ ਗਿਆ ਤਾਂ ਉਹਦਾ ਮਤਲਬ ਦੋ ਹਿੰਦੂ ਮਾਰੇ ਗਏ, ਕਿਉਂਕਿ ਉਹ ਸਿੱਖ ਸਫਾ ਦੇ ਅੰਦਰ ਬੈਠ ਕੇ ਹਿੰਦੂਤਵ ਦੀ ਗੱਲ ਨਹੀਂ, ਦੇਸ਼ ਦੀ ਗੱਲ ਕਰ ਰਿਹਾ ਸੀ, ਦੇਸ਼ ਦੀ ਏਕਤਾ ਅਖੰਡਤਾ ਦੀ ਗੱਲ ਕਰ ਰਿਹਾ ਸੀਗਾ। ਤਾਂ ਇਸ ਲਈ ਬੀਜੇਪੀ ਇਹਦੇ 'ਚ ਜ਼ਿਆਦਾ ਕਸੂਰਵਾਰ ਹੈ। ਅਸੀਂ ਨਾਇਬ ਸਿੰਘ ਸੈਣੀ ਨੇ ਜਿਹੜੀ ਘੋਸ਼ਣਾ ਕੀਤੀ ਹੈ, ਅਸੀਂ 1984 ਦੇ ਦੰਗਾ ਪੀੜਤਾਂ ਨੂੰ ਕੋਈ ਸਹਾਇਤਾ ਮਿਲਦਾ ਹੈ, ਕੋਈ ਮੁਆਵਜ਼ਾ ਮਿਲਦੀ ਹੈ, ਕੋਈ ਨੌਕਰੀ ਮਿਲਦੀ ਹੈ, ਅਸੀਂ ਬੇਸਿਕਲੀ ਉਹਦੇ ਖਿਲਾਫ ਨਹੀਂ ਹੈ। ਅਸੀਂ ਕਹਿ ਰਹੇ ਹਾਂ ਕਿ ਉਹ ਦੰਗੇ ਕਿਸੇ ਤਰ੍ਹਾਂ ਵੀ ਇਨਸਾਨੀਅਤ ਦੀ ਨਿਸ਼ਾਨੀ ਨਹੀਂ ਸੀਗੇ, ਪਰ ਪੰਜਾਬ 'ਚ ਜੋ ਕੁਝ ਵਾਪਰਿਆ, ਪੰਜਾਬ ਦੇ ਹਿੰਦੂਆਂ ਨਾਲ ਜੋ ਵਾਪਰਿਆ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਚੁੱਪੀ, ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਨਾਇਬ ਸਿੰਘ ਸੈਣੀ ਵੱਲੋਂ ਇਹ ਜਿਹੜਾ ਐਲਾਨ ਹੈ, ਇਹ ਸਿੱਧਮ ਸਿੱਧਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੋਟਾਂ ਦੇ ਲਾਲਚ ਨੂੰ ਲੈ ਕੇ ਕੀਤਾ।
ਤੇ ਹੁਣ ਤੁਹਾਡਾ ਸ਼ਿਵ ਸੈਨਾ ਦਾ ਅਗਲਾ ਕਦਮ ਕੀ ਹੋਏਗਾ ਜੀ?
ਦੇਖੋ, ਅੱਜ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਹੈ ਕਿ ਕਿਉਂਕਿ ਅਸੀਂ ਨਾਇਬ ਸਿੰਘ ਸੈਣੀ ਨੂੰ ਇਸ ਦੇ ਲਈ ਦੋਸ਼ੀ ਨਹੀਂ ਮੰਨਦੇ। ਨਾਇਬ ਸਿੰਘ ਸੈਣੀ ਕੇਵਲ ਮੁਖੌਟਾ ਨੇ, ਅਸਲੀ ਦੋਸ਼ੀ ਭਾਜਪਾ ਦੀ ਕੇਂਦਰ ਸਰਕਾਰ ਹੈ। ਤੁਸੀਂ ਲੋਕਾਂ ਨੂੰ ਮੁਗਾਲਤੇ 'ਚ ਲੈ ਰਹੇ ਹੋ ਕਿ ਅਸੀਂ ਪਹਿਲਗਾਮ ਕਾਂਡ ਲਈ ਸਿੰਦੂਰ ਦੀ ਲੜਾਈ ਲੜੀ, ਪਾਕਿਸਤਾਨ ਨਾਲ ਲੜਾਈ ਲੜੀ। ਪੰਜਾਬ ਦੇ 35,000 ਜਿਹੜੇ ਅੱਤਵਾਦ ਪੀੜਿਤ ਲੋਕ ਹੈ, ਉਹਨਾਂ ਦੇ ਹੰਝੂ ਪੋਛ ਨਹੀਂ ਪਾ ਰਹੇ। ਸ਼ਿਵ ਸੈਨਾ ਇਸ ਮੁੱਦੇ ਨੂੰ ਲੈ ਕੇ, ਕਿਉਂਕਿ ਅਸੀਂ 12-13 ਸਟੇਟ ਦੇ ਵਿੱਚ ਕੰਮ ਕਰ ਰਹੇ ਹਾਂ, ਨੈਸ਼ਨਲ ਲੈਵਲ ਤੇ ਸਾਡੀ ਆਰਗੇਨਾਈਜੇਸ਼ਨ ਦੀ ਹੋਂਦ ਹੈ, ਅਸੀਂ ਉਹ ਸਾਰੇ ਸਟੇਟ ਦੇ ਅੰਦਰ ਇਹ ਸਰਕਾਰ ਦੇ ਖਿਲਾਫ ਇਸ ਮੁੱਦੇ ਨੂੰ ਲੈ ਕੇ ਜਾਵਾਂਗੇ, ਆਪਣੀ ਆਵਾਜ਼ ਬੁਲੰਦ ਕਰਾਂਗੇ। ਸਾਡਾ ਵਿਰੋਧ ਦਾ ਮਤਲਬ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਨਹੀਂ ਹੈ। ਸਾਡਾ ਵਿਰੋਧ ਹੈ ਵਿਚਾਰਧਾਰਾ ਨੂੰ ਲੈ ਕੇ ਕਿ ਤੁਸੀਂ ਕਾਂਗਰਸ ਦੀ ਨੀਤੀਆਂ ਦੇ ਉੱਤੇ ਚੱਲ ਪਏ ਹੋ। ਕਾਂਗਰਸ ਜਿਵੇਂ ਤੁਸ਼ਟੀਕਰਨ ਕਰਦੀ ਹੈ, ਉਸੇ ਤਰ੍ਹਾਂ ਤੁਸੀਂ ਵੋਟ ਦੇ ਲਈ ਤੁਸ਼ਟੀਕਰਨ ਕਰ ਰਹੇ ਹੋ। ਅਗਰ ਤੁਹਾਡੀ ਸੋਚ ਐਸੀ ਨਹੀਂ ਹੈ ਤਾਂ ਤੁਸੀਂ ਜਿਹੜਾ ਨਾਰਾ ਦਿੱਤਾ ਹੈ, ਸਬਕਾ ਸਾਥ ਸਬਕਾ ਵਿਸ਼ਵਾਸ, ਉਸ ਨਾਰੇ ਦੇ ਅਸਲੀਅਤ ਤੇ ਆਓ ਔਰ ਪੰਜਾਬ ਸਮੇਤ, ਕਸ਼ਮੀਰ ਦੀ ਵੈਲੀ ਸਮੇਤ, ਹਰਿਆਣਾ ਦੇ ਨੂੰਹ ਔਰ ਮੇਵਾਤ ਸਮੇਤ ਉਹਨਾਂ ਸਾਰਿਆਂ ਨੂੰ ਇਨਸਾਫ ਦੇਣ ਦੀ ਗੱਲ ਕਰੋ।
ਪ੍ਰਧਾਨ ਜੀ, ਇੱਕ ਜਿਹੜੀ 84 ਦੰਗੇ ਦੀ ਗੱਲ ਹੈ, ਉਹਦੇ ਇਹ ਵੀ ਕੁਝ ਸਿੱਖਾਂ ਦਾ ਇੱਕ ਵੱਡਾ ਸੈਕਸ਼ਨ ਮੰਨਦਾ ਕਿ ਉਹ ਇੱਕ ਨਸਲ ਕੁਸ਼ੀ ਸੀ, ਤੇ ਤੁਹਾਨੂੰ ਲੱਗਦਾ ਕਿ ਜਿਹੜਾ ਪੰਜਾਬ ਵਿੱਚ 35,000 ਦਾ ਅੰਕੜਾ ਦੇ ਰਹੇ, ਇਹ ਸੇਮ ਇਹਦਾ ਇੱਕੋ ਉਸੇ ਪੱਧਰ ਤੇ ਸ਼ੋਸ਼ਿਤ ਹੋਏ?
ਦੇਖੋ, ਅਸੀਂ ਕਿਸੇ ਵੀ ਤਰ੍ਹਾਂ ਕੇ ਨਾਲ ਕਿਸੇ ਦੰਗੇ ਨੂੰ ਕਿਸੇ ਦੰਗੇ ਨਾਲ ਕੰਪੇਅਰ ਨਹੀਂ ਕਰਨਾ ਚਾਹੁੰਦੇ। ਉਹ 1984 ਦੇ ਦੰਗੇ ਬਾਰੇ ਸਾਡੀ ਸਿੱਧੀ ਰਾਏ ਹੈ ਕਿ ਇਹ ਕਿਸਮ ਦਾ ਇਨਸਾਨੀਅਤ ਦੇ ਨਾਮ ਤੇ ਕਲੰਕ ਸੀ। ਸ਼ਿਵ ਸੈਨਾ ਦੀ ਸੋਚ ਨੂੰ ਤੁਸੀਂ ਇਸ ਤਰ੍ਹਾਂ ਵੀ ਸਮਝ ਸਕਦੇ ਹੋ, ਅਸੀਂ ਕਾਫੀ ਸਮਾਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ 'ਚ ਕੰਮ ਕੀਤਾ। 1984 'ਚ ਜਿੱਥੇ ਸ਼ਿਵ ਸੈਨਾ ਦਾ ਸਭ ਤੋਂ ਜ਼ਿਆਦਾ ਹੋਲਡ ਸੀਗਾ, ਇੱਕੋ ਇੱਕ ਖਿੱਤਾ ਸੀਗਾ ਮੁੰਬਈ ਦਾ, ਮਹਾਰਾਸ਼ਟਰ ਦਾ, ਜਿੱਥੇ ਇੱਕ ਵੀ ਸਿੱਖ ਦੇ ਉੱਤੇ ਆਂਚ ਨਹੀਂ ਆਈ, ਉਹਦੀ ਪਗੜੀ ਦੇ ਉੱਤੇ, ਉਹਦੇ ਸਿੱਖੀ ਸਰੂਪ ਦੇ ਉੱਤੇ। ਉਸ ਸਮੇਂ ਵੀ ਬਾਲ ਠਾਕਰੇ ਨੇ ਕਿਹਾ ਸੀਗਾ ਕਿ ਕਿਸੇ ਦੋ ਵਿਅਕਤੀਆਂ ਦੀ ਗਲਤੀ ਦੀ ਸਜ਼ਾ ਪੂਰੀ ਕੌਮ ਨੂੰ ਨਹੀਂ ਹੋ ਸਕਦੀ। ਤੇ ਸ਼ਿਵ ਸੈਨਾ ਦੀ ਸੋਚ ਉਸ ਸਮੇਂ ਵੀ ਸਹੀ ਸੀ, ਇਸ ਸਮੇਂ ਵੀ ਸਹੀ ਹੈ। ਜੇ 1984 ਦੇ ਦੰਗੇ ਨੂੰ ਅੱਜ ਵੀ ਅਸੀਂ ਗਲਤ ਠਹਿਰਾ ਰਹੇ ਹਾਂ ਤਾਂ ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਪੰਜਾਬ 'ਚ ਜਿਹੜਾ ਕੁਝ ਹੋਇਆ, ਪੰਜਾਬ ਦੇ ਬੱਸਾਂ 'ਚ ਲਾਹ ਕੇ ਜਿਹੜੇ ਮਾਰੇ ਗਏ ਹਿੰਦੂ ਸਮਾਜ ਦੇ ਲੋਕ, ਪੰਜਾਬ ਦੇ ਗਲੀ ਔਰ ਕੁਚਿਆਂ 'ਚ ਹਿੰਦੂਆਂ ਦਾ ਕਤਲੇਆਮ ਹੋਇਆ, ਉਹ ਵੀ ਕਿਸੇ ਤਰ੍ਹਾਂ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਉਹ ਕਤਲ ਕਰਨ ਵਾਲੇ ਲੋਕਾਂ ਨੂੰ ਵੀ ਬੰਦੀ ਸਿੰਘ ਕਹਿਣਾ ਹਿੰਦੂਆਂ ਦੇ ਜ਼ਖਮਾਂ ਦੇ ਉੱਤੇ ਨਮਕ ਲਗਾਉਣ ਦੇ ਬਰਾਬਰ ਹੈ।
ਕੇਂਦਰ ਕੋਲ ਮੁੱਦਾ ਚੁੱਕਦੇ ਆ ਕੇਂਦਰ ਪਰ।
ਦੇਖੋ, ਗੱਲ ਇਹ ਵੀ ਅਸੀਂ ਤਾਂ ਓਪਨ ਮੈਦਾਨ 'ਚ ਹੈ। ਭਗਵੰਤ ਮਾਨ ਜੀ ਨੂੰ ਅਸੀਂ ਚਿੱਠੀਆਂ ਲਿਖੀਆਂ ਅਖਬਾਰਾਂ ਦੇ ਰਾਹੀਂ, ਪ੍ਰੈਸ ਕਾਨਫਰੰਸ ਦੇ ਰਾਹੀਂ। ਭਗਵੰਤ ਮਾਨ ਜੀ ਹਿੰਮਤ ਕਰਨਗੇ ਪੰਜਾਬ ਦੇ 45% ਹਿੰਦੂਆਂ ਦੀ ਔਰ ਉਹ ਦੇਸ਼ ਭਗਤ ਰਾਸ਼ਟਰਵਾਦੀ ਸਿੱਖਾਂ ਦੀ ਗੱਲ ਕਰਨ ਦੀ, ਜਿਨ੍ਹਾਂ ਨੇ ਉਸ ਸਮੇਂ ਅਸਾਲਟਾਂ ਦੇ ਖਿਲਾਫ, ਬੰਦੂਕਾਂ ਦੇ ਖਿਲਾਫ ਆਪਣੀ ਛਾਤੀ ਤਾਣ ਕੇ ਦੇਸ਼ ਦੀ ਏਕਤਾ ਅਖੰਡਤਾ ਦੇ ਹੱਕ 'ਚ ਲੜੇ। ਅਗਰ ਭਗਵੰਤ ਮਾਨ ਜੀ ਹਿੰਮਤ ਕਰਨਗੇ ਤੇ ਸ਼ਿਵ ਸੈਨਾ ਹਿੰਦੁਸਤਾਨ ਪੂਰੀ ਤਾਕਤ ਨਾਲ ਉਹਨਾਂ ਦਾ ਸਵਾਗਤ ਕਰੇਗੀ।
ਤੇ 2027 ਦੇ ਇਲੈਕਸ਼ਨ ਦੇ ਵਿੱਚ ਮੈਡਲ ਕ੍ਰੀਏਟ ਕਰੋਗੇ ਫਿਰ?
ਬਿਲਕੁਲ, ਅਸੀਂ ਰਾਜਨੀਤਿਕ ਦਲ ਹੈ। ਸਾਡੀ ਪਾਰਟੀ ਹਿੰਦੁਸਤਾਨ ਸ਼ਕਤੀ ਸੈਨਾ ਰਾਜਨੀਤਿਕ ਦਲ ਹੈ। ਅਸੀਂ ਆਪਣੀ ਗੱਲ, ਮੈਂ ਆਪਣਾ ਮੈਨੀਫੈਸਟੋ ਲਿਆਇਆ ਜਿਹੜਾ ਅਸੀਂ 2024 ਚ ਲੜੇ, ਉਹ 2024 ਤੋਂ ਪਹਿਲਾਂ ਵੀ ਜਿੰਨੇ ਮੈਨੀਫੈਸਟੋ ਆਏ, ਉਹਨਾਂ 'ਚ ਵੀ ਅਸੀਂ ਦਰਜ ਕੀਤਾ ਬਕਾਇਦਾ। ਇਹ 'ਚ ਵੈਲੀ ਦੀ ਗੱਲ ਅੱਜ ਨਹੀਂ ਕਰ ਰਹੇ ਅਸੀਂ, ਅਸੀਂ ਬਹੁਤ ਸਾਲਾਂ ਤੋਂ ਗੱਲ ਕਰ ਰਹੇ ਹਾਂ। ਇਹਦੇ 'ਚ ਵੈਲੀ ਦੀ ਵੀ ਗੱਲ ਕੀਤੀ ਹੈ, 781 ਕਰੋੜ ਦੀ ਗੱਲ ਕੀਤੀ ਹੈ। ਇਹ ਸਾਰੀਆਂ ਗੱਲਾਂ ਅਸੀਂ ਅੱਜ ਤੋਂ ਨਹੀਂ ਕਰ ਰਹੇ, ਕਈ ਸਾਲਾਂ ਤੋਂ ਕਰ ਰਹੇ ਹਾਂ। 2006 ਤੋਂ ਸ਼ਿਵ ਸੈਨਾ ਹਿੰਦੁਸਤਾਨ ਪੂਰੀ ਤਾਕਤ ਨਾਲ ਗੱਲ ਕਰ ਰਹੀ ਹੈ। ਅਨੇਕੋਂ ਅਨੇਕੋਂ ਚਿੱਠੀਆਂ ਲਿਆਂਦੀਆਂ। ਇਹ ਮੇਰੀ ਪੂਰੀ ਫਾਈਲ ਜਿਹੜੀ ਹੈ, ਰਾਸ਼ਟਰਪਤੀ ਜੀ ਨੂੰ ਅਸੀਂ ਮਿਲੇ, ਪੂਰੀ ਫਾਈਲ 'ਚ ਆਂਕੜਾ, ਆਰਟੀਆਈ ਹੈ, ਪ੍ਰਧਾਨ ਮੰਤਰੀ ਨੂੰ ਲਿਖੀ ਹੋਈ ਚਿੱਠੀ ਹੈ, ਭਗਵੰਤ ਮਾਨ ਜੀ ਨੂੰ ਲਿਖੀ ਹੋਈ ਚਿੱਠੀ ਹੈ। ਅਸੀਂ ਦੱਸਣਾ ਚਾਹੁੰਦੇ ਹਾਂ, ਪੰਜਾਬ ਦਾ ਕੋਈ ਵੀ ਰਾਜਨੀਤਿਕ ਦਲ ਪੰਜਾਬ ਦੇ 45% ਹਿੰਦੂਆਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਉਹ ਸਮਝਦੇ ਹੈ ਕਿ ਹਿੰਦੂ ਸਮਾਜ ਦੀ ਗੱਲ ਕਰਨ ਦੇ ਨਾਲ ਉਹਨਾਂ ਦੇ ਵੋਟ ਬੈਂਕ ਨੂੰ ਨੁਕਸਾਨ ਪਹੁੰਚੇਗਾ। ਪਰ ਸ਼ਿਵ ਸੈਨਾ ਹਿੰਦੁਸਤਾਨ ਕੇਵਲ ਹਿੰਦੂਆਂ ਦੀ ਗੱਲ ਨਹੀਂ ਕਰ ਰਹੀ, ਅਸੀਂ ਸਿੱਖ ਸਮਾਜ ਦੀ ਵੀ ਗੱਲ ਕਰਦੇ ਹਾਂ, ਜਿਹੜੇ ਰਾਸ਼ਟਰਵਾਦੀ ਸੋਚ ਦੇ ਸੀਗੇ, ਜਿਨ੍ਹਾਂ ਨੇ ਅੱਤਵਾਦ ਵੱਖਵਾਦ ਦੇ ਖਿਲਾਫ ਲੜਿਆ, ਉਹ ਵੀ ਸਾਡੇ ਸਾਥੀ ਹੈ, ਪੰਜਾਬੀ ਹੈ। ਪੰਜਾਬ ਦੇ ਲੋਕਾਂ ਨੂੰ ਇਨਸਾਫ ਮਿਲੇ, ਚਾਹੇ ਉਹ 1984 ਦੇ ਦੰਗਾ ਪੀੜਤ ਹੋਣ, ਚਾਹੇ ਉਹ ਪੰਜਾਬ ਦੇ ਅੱਤਵਾਦ ਪੀੜਤ ਹੋਣ, ਦੋਨਾਂ ਵਰਗ ਦੇ ਲੋਕਾਂ ਲਈ ਸ਼ਿਵ ਸੈਨਾ ਹਿੰਦੁਸਤਾਨ ਆਪਣੀ ਆਵਾਜ਼ ਬੁਲੰਦ ਕਰਦੀ। ਮੈਂ ਪਵਨ ਗੁਪਤਾ, ਰਾਸ਼ਟਰੀ ਅਧਿਅਕਸ਼ ਸ਼ਿਵ ਸੈਨਾ ਹਿੰਦੁਸਤਾਨ। ਮੇਰੇ ਨਾਲ ਪਾਰਟੀ ਦੀ ਮਹਿਲਾ ਇਕਾਈ ਦੇ ਉਪ ਪ੍ਰਧਾਨ ਉੱਤਰੀ ਭਾਰਤ ਸ਼੍ਰੀਮਤੀ ਕਾਂਤਾ ਬਾਂਸਲ ਜੀ ਔਰ ਮੇਰੀ ਪਾਰਟੀ ਦੇ ਰਾਸ਼ਟਰੀ ਸਲਾਹਕਾਰ ਸ਼੍ਰੀ ਹੇਮਰਾਜ ਗੋਇਲ ਜੀ, ਰਾਸ਼ਟਰੀ ਮਹਾਸਚਿਵ ਸ਼੍ਰੀ ਕ੍ਰਿਸ਼ਨ ਸ਼ਰਮਾ ਜੀ ਔਰ ਪੰਜਾਬ ਇਕਾਈ ਦੇ ਪ੍ਰਧਾਨ ਕਾਰਜਕਾਰੀ ਸ਼੍ਰੀ ਸੰਜੀਵ ਜੈਨ ਜੀ, ਮਨੀ ਸੇਰਾ ਜੀ ਜਿਹੜੇ ਪੰਜਾਬ ਦੇ ਉਪਾਧਿਅਕਸ਼ ਨੇ, ਸਾਡੇ ਨਾਲ ਸ਼੍ਰੀ ਅਸ਼ੋਕ ਤਿਵਾਰੀ ਜੀ ਹਿੰਦੂ ਤਖਤ ਦੇ, ਡਾਕਟਰ ਭਾਈ ਪਰਮਜੀਤ ਜੀ ਸੋ ਕਿਉ ਮੰਦਾ ਆਖੀਏ ਦੇ ਚੇਅਰਮੈਨ ਸਾਹਿਬ ਔਰ ਸਾਡੀ ਚੰਡੀਗੜ੍ਹ ਇਕਾਈ ਦੇ ਡਾਕਟਰ ਰਾਜਕੁਮਾਰ ਜੀ ਔਰ ਤਮਾਮ ਸਾਥੀ, ਮੋਹਾਲੀ ਇਕਾਈ ਤੋਂ ਸਾਡੇ ਅਖਿਲੇਸ਼ ਜੀ ਔਰ ਦੂਸਰੇ ਸਾਥੀ ਨੇ ਰਾਕੇਸ਼ ਸ਼ਰਮਾ, ਰਾਕੇਸ਼ ਜੀ ਜਿਹੜੇ ਹੈ ਉਹ ਸਾਡੇ ਜ਼ਿਲ੍ਹਾ ਉਪਾਧਿਅਕਸ਼ ਪਟਿਆਲਾ, ਤਮਾਮ।